ਉਹਨਾਂ ਮੁੰਡਿਆਂ ਨੇ ਮੈਨੂੰ ਬਹੁਤ ਪੈਸੇ ਦਿੱਤੇ ਅਤੇ ਇੱਕ ਰਾਤ ਲਈ ਮੈਨੂੰ ਲੈ ਗਏ। ਜਦੋਂ ਪੰਜ ਲੜਕੇ ਮੇਰੇ ਸਰੀਰ ਨਾਲ ਆਪਣੀ ਕਾਮ ਵਾਸਨਾ ਪੂਰੀ ਕਰ ਚੁੱਕੇ ਸਨ ਤਾਂ ਅਚਾਨਕ ਉਹਨਾਂ ਦਾ ਛੇਵਾਂ ਦੋਸਤ ਵੀ ਆ ਗਿਆ। ਪਰ ਜਿਵੇਂ ਹੀ ਉਹ ਕਮਰੇ ਦੇ ਅੰਦਰ ਆਇਆ, ਉਸ ਨੇ ਚੀਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਹਾਲਾਤ ਇਸ ਨੂੰ ਉਹ ਕੰਮ ਕਰਨ ਲਈ ਮਜਬੂਰ ਕਰ ਰਹੇ ਸਨ ਜਿਸ ਬਾਰੇ ਉਸ ਨੇ ਕਦੇ ਸੋਚਿਆ ਵੀ ਨਹੀਂ ਸੀ। ਦੱਸ ਦਈਏ ਕਿ ਕਈ ਵਾਰ ਬਹੁਤ ਜ਼ਿਆਦਾ ਇੱਛਾ ਵਿਅਕਤੀ ਨੂੰ ਤਬਾਹ ਕਰ ਦਿੰਦੀ ਹੈ ਅਤੇ ਮੈਂ ਵੀ ਇੱਕ ਅਧੂਰੀ ਇੱਛਾ ਦੇ ਸਫ਼ਰ 'ਤੇ ਤੁਰ ਪਈ ਸੀ। ਮੈਂ ਰਾਤ ਦੇ 12 ਵਜੇ ਤੋਂ ਉਸ ਛੋਟੇ ਜਿਹੇ ਕਮਰੇ ਵਿੱਚ ਬੈੱਡ 'ਤੇ ਲੇਟੀ ਹੋਈ ਸੀ ਅਤੇ ਇੱਕ ਤੋਂ ਬਾਅਦ ਇੱਕ ਮੁੰਡਿਆਂ ਨੇ ਮੈਨੂੰ ਇਸਤੇਮਾਲ ਕੀਤਾ ਸੀ। ਮੈਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਪਰ ਮੈਂ ਇਹ ਸਭ ਆਪਣੀ ਮਰਜ਼ੀ ਨਾਲ ਸਵੀਕਾਰ ਕੀਤਾ ਸੀ। ਨਾ ਮੈਨੂੰ ਆਪਣੇ ਕੱਪੜਿਆਂ ਬਾਰੇ ਪਤਾ ਸੀ ਅਤੇ ਨਾ ਹੀ ਜਿਸਮ ਵਿੱਚ ਉੱਠ ਰਹੀ ਦਰਦਨਾਕ ਲਹਿਰ ਦਾ। ਸਿਰਫ ਦੋ ਮੁੰਡਿਆਂ ਨੇ ਮੇਰੀ ਹਾਲਤ ਅਜਿਹੀ ਕਰ ਦਿੱਤੀ ਸੀ ਕਿ ਮੇਰਾ ਸਾਰਾ ਸਰੀਰ ਜ਼ਖਮੀ ਹੋ ਗਿਆ। ਇਹ ਸੋਚ ਕੇ ਮੇਰੀ ਰੂਹ ਕੰਬ ਰਹੀ ਸੀ ਕਿ ਤਿੰਨ ਹੋਰ ਮੁੰਡੇ ਉਹ ਆਪਣੀ ਵਾਸਨਾ ਪੂਰੀ ਕਰਨ ਲਈ ਮੇਰੇ ਕੋਲ ਆ ਰਹੇ ਸਨ ਅਤੇ ਮੈਂ ਉਹਨਾਂ ਨੂੰ ਸਮਾਂ ਦੇ ਕੇ ਖੁਸ਼ ਨਹੀਂ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀ ਰਾਤ ਆਵੇਗੀ। ਮੈਂ ਬੜੀ ਕੀਮਤ ਲੈ ਰਹੀ ਸੀ, ਇਸ ਲਈ ਪਿੱਛੇ ਹਟਣ ਦਾ ਸਵਾਲ ਹੀ ਨਹੀਂ ਸੀ। ਮੇਰੀਆਂ ਜ਼ਿੰਮੇਵਾਰੀਆਂ ਅਤੇ ਮੇਰੇ ਪਰਿਵਾਰ ਦੀਆਂ ਇੱਛਾਵਾਂ ਉਹ ਮੈਨੂੰ ਉਸ ਰਸਤੇ 'ਤੇ ਲੈ ਆਈਆਂ ਸੀ। ਇੱਥੇ ਮੈਂ ਇੱਕ ਰਾਤ ਵਿੱਚ ਪੰਜ ਮੁੰਡਿਆਂ ਨਾਲ ਰਾਤ ਕੱਟਣ ਲਈ ਤਿਆਰ ਹੋ ਗਈ ਸੀ। ਆਮ ਹਾਲਾਤਾਂ ਵਿੱਚ ਇੱਕ ਕੁੜੀ ਲਈ ਅਜਿਹਾ ਸੋਚਣਾ ਵੀ ਸੰਭਵ ਨਹੀਂ ਹੈ, ਪਰ ਮੈਂ ਜਿੱਥੇ ਖੜ੍ਹੀ ਸੀ, ਮੈਨੂੰ ਇਹ ਫੈਸਲਾ ਲੈਣ ਵਿੱਚ ਬਹੁਤਾ ਸਮਾਂ ਨਹੀਂ ਲੱਗਾ। ਉਹ ਸਾਰੇ ਸਿਹਤਮੰਦ ਅਤੇ ਫਿੱਟ ਨੌਜਵਾਨ ਸਨ, ਜਿਨ੍ਹਾਂ ਦੀ ਤਾਕਤ ਦੇ ਅੱਗੇ ਮੈਂ ਕੁਝ ਵੀ ਨਹੀਂ ਸੀ। ਮੰਜੇ 'ਤੇ ਆਏ ਦੋਵੇਂ ਨੌਜਵਾਨਾਂ ਨੇ ਪਲਾਂ ਵਿੱਚ ਹੀ ਮੇਰੇ 'ਤੇ ਕਾਬੂ ਪਾ ਲਿਆ ਸੀ ਅਤੇ ਮੈਨੂੰ ਆਪਣੀ ਕਾਮਨਾ ਦਾ ਪੂਰਾ ਨਿਸ਼ਾਨਾ ਬਣਾ ਲਿਆ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਆਦਮੀ ਨੇ ਮੈਨੂੰ ਛੂਹਿਆ ਸੀ। ਜਿਵੇਂ ਹੀ ਦੂਜਾ ਲੜਕਾ ਗਿਆ ਤਾਂ ਤੀਜਾ ਲੜਕਾ ਵੀ ਕਮਰੇ ਵਿੱਚ ਆ ਗਿਆ। ਮੈਂ ਕੁਝ ਸਮਾਂ ਚਾਹੁੰਦੀ ਸੀ, ਪਰ ਉਸ ਨੇ ਕਿਹਾ ਕਿ ਉਸ ਕੋਲ ਇੰਨਾ ਸਮਾਂ ਨਹੀਂ ਹੈ। ਉਸ ਦੇ ਹੋਰ ਦੋਸਤ ਬਾਹਰ ਬੈਠੇ ਸਨ, ਮੇਰੀ ਉਡੀਕ ਕਰ ਰਹੇ ਹਨ। ਉਸ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਮੇਰੇ ਵੱਲ ਤੁਰ ਪਿਆ ਅਤੇ ਮੇਰੇ ਹੰਝੂਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਆਪਣਾ ਗੁੱਸਾ ਮੇਰੇ 'ਤੇ ਕੱਢਣ ਲੱਗਾ। ਮੇਰਾ ਸਰੀਰ ਇਸ ਨੂੰ ਸਹਿਣ ਦੀ ਤਾਕਤ ਗੁਆ ਰਿਹਾ ਸੀ। ਮੈਂ ਉਸ ਨੂੰ ਮੇਰੇ ਤੋਂ ਦੂਰ ਧੱਕਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ, ਪਰ ਉਹ ਓਨਾ ਹੀ ਜ਼ਿਆਦਾ ਮੇਰੇ 'ਤੇ ਹਾਵੀ ਹੋਣ ਲੱਗਾ। ਇੰਜ ਲੱਗ ਰਿਹਾ ਸੀ ਜਿਵੇਂ ਉਹ ਇਸ ਖੇਡ ਦਾ ਆਨੰਦ ਲੈ ਰਿਹਾ ਹੋਵੇ। ਜਦੋਂ ਮੈਂ ਉਸ ਨੂੰ ਧੱਕਾ ਮਾਰਦੀ ਤਾਂ ਉਹ ਪਹਿਲਾਂ ਤੋਂ ਹੋਰ ਜੋਸ਼ ਨਾਲ ਮੇਰੇ ਨੇੜੇ ਆ ਜਾਂਦਾ ਸੀ। ਇਸ ਲਈ ਮੈਂ ਹੁਣ ਉਸ ਨੂੰ ਰੋਕਣ ਦੀ ਗਲਤੀ ਨਹੀਂ ਕਰ ਰਹੀ ਸੀ।
ਅਤੇ ਚੁੱਪਚਾਪ ਇਸ ਮੁਸ਼ਕਿਲ ਨੂੰ ਬਰਦਾਸ਼ਤ ਕਰ ਰਹੀ ਸੀ। ਉਹ ਇੱਕ ਘੰਟਾ ਆਪਣੀ ਪਿਆਸ ਬੁਝਾਉਂਦਾ ਰਿਹਾ ਅਤੇ ਜਾਂਦੇ ਸਮੇਂ ਉਸ ਨੇ ਆਪਣੇ ਦੰਦਾਂ ਦੇ ਨਿਸ਼ਾਨ ਮੇਰੀ ਗਰਦਨ 'ਤੇ ਛੱਡ ਦਿੱਤੇ ਅਤੇ ਉਸ ਨੇ ਕਿਹਾ ਕਿ ਜੇਕਰ ਉਸ ਨੂੰ ਦੁਬਾਰਾ ਮੌਕਾ ਮਿਲਿਆ ਤਾਂ ਉਹ ਮੇਰੇ ਨਾਲ ਦੁਬਾਰਾ ਸਮਾਂ ਬਿਤਾਉਣ ਆਵੇਗਾ। ਉਸ ਦੇ ਜਾਣ ਤੋਂ ਬਾਅਦ ਮੈਂ ਆਪਣੇ ਸਰੀਰ ਵੱਲ ਦੇਖਿਆ ਅਤੇ ਕੰਬ ਗਈ। ਸਰੀਰ ਦਾ ਕੋਈ ਹਿੱਸਾ ਅਜਿਹਾ ਨਹੀਂ ਸੀ ਜਿੱਥੇ ਜ਼ਖਮ ਨਾ ਹੋਵੇ। ਤੀਸਰੇ ਨੌਜਵਾਨ ਨੇ ਮੈਨੂੰ ਹੱਦ ਤੋਂ ਵੱਧ ਜ਼ਖਮੀ ਕਰ ਦਿੱਤਾ ਸੀ। ਜਗ੍ਹਾ-ਜਗ੍ਹਾ ਉਸ ਦੇ ਦੰਦਾਂ ਦੇ ਨਿਸ਼ਾਨ ਸਨ। ਅਤੇ ਫਿਰ ਬਾਕੀ ਬਚੇ ਦੋ ਮੁੰਡਿਆਂ ਨੇ ਮੈਨੂੰ ਇੱਕ-ਇੱਕ ਘੰਟੇ ਲਈ ਇਸ ਤਰ੍ਹਾਂ ਆਪਣੀ ਕਾਮ ਵਾਸਨਾ ਦਾ ਨਿਸ਼ਾਨਾ ਬਣਾਇਆ। ਉਹਨਾਂ ਲੋਕਾਂ ਨੇ ਮੇਰੇ ਉੱਤੇ ਬਿਲਕੁਲ ਵੀ ਰਹਿਮ ਨਹੀਂ ਕੀਤਾ ਅਤੇ ਕਰਦੇ ਵੀ ਕਿਉਂ? ਉਸ ਨੇ ਮੇਰੀ ਇੱਕ ਰਾਤ ਨੂੰ ਮੋਟੀ ਰਕਮ ਦੇ ਕੇ ਖਰੀਦਿਆ ਸੀ। ਉਹ ਸਿਰਫ਼ ਆਪਣੇ ਪੈਸੇ ਵਸੂਲ ਕਰ ਰਹੇ ਸੀ ਅਤੇ ਇਹ ਇੱਕ ਰਾਤ ਮੇਰੀ ਜ਼ਿੰਦਗੀ ਵਿੱਚ ਇੱਕ ਹਨੇਰੀ ਰਾਤ ਬਣ ਗਈ ਸੀ। ਮੇਰੀ ਹਾਲਤ ਅਜਿਹੀ ਸੀ ਕਿ ਮੈਨੂੰ ਕੋਈ ਹੋਸ਼ ਨਹੀਂ ਸੀ। ਮੈਂ ਆਪਣੇ ਆਪ ਨੂੰ ਸੰਭਾਲਣ ਦੇ ਕਾਬਲ ਵੀ ਨਹੀਂ ਸੀ। ਹੌਲੀ-ਹੌਲੀ ਮੇਰੀਆਂ ਅੱਖਾਂ ਦਰਦ ਕਾਰਨ ਬੰਦ ਹੋਣ ਲੱਗੀਆਂ ਅਤੇ ਉਦੋਂ ਹੀ ਉਹਨਾਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਉਹਨਾਂ ਦਾ ਛੇਵਾਂ ਦੋਸਤ ਵੀ ਆ ਗਿਆ ਹੈ। ਮੇਰੇ ਕੋਲ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਉਹਨਾਂ ਨੂੰ ਇਨਕਾਰ ਕਰ ਸਕਾਂ ਜਾਂ ਫਿਰ ਉਹਨਾਂ ਦਾ ਵਿਰੋਧ ਕਰ ਸਕਦੀ। ਜਿਵੇਂ ਹੀ ਛੇਵਾਂ ਲੜਕਾ ਕਮਰੇ ਵਿੱਚ ਦਾਖਲ ਹੋਇਆ ਅਤੇ ਮੇਰੇ ਬਿਸਤਰੇ ਦੇ ਨੇੜੇ ਆਇਆ, ਮੈਨੂੰ ਦੇਖ ਕੇ ਉਹ ਚੀਕਿਆ। ਉਹ ਕਿਉਂ ਚੀਕਿਆ? ਕਾਰਨ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮੇਰਾ ਨਾਮ ਕੋਮਲ ਹੈ ਅਤੇ ਮੈਂ ਸਿਰਫ਼ 22 ਸਾਲ ਦੀ ਸੀ। ਮੈਂ ਗ੍ਰੈਜੂਏਸ਼ਨ ਕੀਤੀ ਸੀ, ਪਰ ਅੱਜ ਦੇ ਦੌਰ ਵਿੱਚ ਗ੍ਰੈਜੂਏਸ਼ਨ ਕੁਝ ਵੀ ਨਹੀਂ ਹੈ। ਲੋਕ ਬੀਐਡ ਕਰਦੇ ਹਨ ਅਤੇ ਫਿਰ ਹੱਥਾਂ ਵਿੱਚ ਡਿਗਰੀਆਂ ਲੈ ਕੇ ਸੜਕਾਂ 'ਤੇ ਭਟਕਦੇ ਹਨ। ਮੈਨੂੰ ਇਸ ਗੱਲ ਦਾ ਸਪਸ਼ਟ ਅਹਿਸਾਸ ਉਦੋਂ ਹੋਇਆ ਜਦੋਂ ਮੈਂ ਨੌਕਰੀ ਲੱਭਣ ਲਈ ਗਈ। ਹਰ ਕੰਪਨੀ ਦੇ ਸਾਹਮਣੇ ਨੌਜਵਾਨਾਂ ਦੀ ਵੱਡੀ ਲਾਈਨ ਹੁੰਦੀ ਜੋ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਸਨ। ਮੇਰੇ ਵਰਗੀ ਕੁੜੀ ਨੂੰ ਨੌਕਰੀ ਕਿਵੇਂ ਮਿਲ ਸਕਦੀ ਸੀ, ਜਿਸ ਕੋਲ ਨਾ ਤਾਂ ਕੋਈ ਤਜਰਬਾ ਸੀ ਅਤੇ ਨਾ ਹੀ ਕੋਈ ਵੱਡੀ ਡਿਗਰੀ ਸੀ। ਪਰ ਨੌਕਰੀ ਲੱਭਣਾ ਮੇਰੀ ਸਭ ਤੋਂ ਵੱਡੀ ਲੋੜ ਬਣ ਗਈ ਸੀ, ਕਿਉਂਕਿ ਪਿਤਾ ਦੇ ਦੇਹਾਂਤ ਤੋਂ ਬਾਅਦ ਕਮਾਉਣ ਵਾਲਾ ਨਹੀਂ ਸੀ। ਪਿਤਾ ਘਰ ਦਾ ਇਕਲੌਤਾ ਕਮਾਉਣ ਵਾਲਾ ਮੈਂਬਰ ਸੀ ਅਤੇ ਅਸੀਂ ਤਿੰਨ ਭੈਣਾਂ ਵਿਆਹੀਆਂ ਨਹੀਂ ਸੀ। ਮੇਰੀ ਵੱਡੀ ਭੈਣ ਪੜ੍ਹੀ ਲਿਖੀ ਨਹੀਂ ਸੀ, ਇਸ ਲਈ ਕਮਾਉਣ ਦੀ ਜ਼ਿੰਮੇਵਾਰੀ ਉਸ ਦੀ ਬਜਾਏ ਮੇਰੇ ਮੋਢਿਆਂ 'ਤੇ ਸੀ। ਜਦੋਂ ਘਰੋਂ ਬਾਹਰ ਨਿਕਲੀ ਹੋਸ਼ ਆਈ ਤਾਂ ਮੈਂ ਬਾਹਰਲੀ ਦੁਨੀਆ ਨੂੰ ਬੜੀ ਆਸਾਨ ਸਮਝ ਰਹੀ ਸੀ, ਪਰ ਹੁਣ ਸਮਝ ਆਇਆ ਕਿ ਪਿਤਾ ਸਾਡੇ ਲਈ ਰੋਟੀ ਕਮਾਉਣ ਲਈ ਕਿੰਨੀ ਮਿਹਨਤ ਕਰਦਾ ਸੀ। ਮੈਂ ਪਿਤਾ ਨਾਲ ਹਮੇਸ਼ਾ ਗੁੱਸੇ ਰਹਿੰਦੀ ਸੀ ਕਿਉਂਕਿ ਉਹ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਕਰਦਾ ਸੀ। ਜਦੋਂ ਮੈਨੂੰ ਗੁੱਸਾ ਆਉਂਦਾ ਤਾਂ ਪਿਤਾ ਦਾ ਚਿਹਰਾ ਹਮੇਸ਼ਾ ਉਦਾਸ ਹੋ ਜਾਂਦਾ ਸੀ। ਉਹ ਮੈਨੂੰ ਬੜੇ ਪਿਆਰ ਨਾਲ ਬੁਲਾਉਂਦੇ, "ਕੋਮਲ ਬੇਟਾ, ਚਿੰਤਾ ਨਾ ਕਰ ਅਤੇ ਇੱਕ ਦਿਨ ਤੇਰੀ ਵੀ ਕਿਸਮਤ ਜਾਗ ਜਾਵੇਗੀ।" ਪਰ ਮੈਨੂੰ ਉਹ ਦਿਨ ਨਜ਼ਰ ਨਹੀਂ ਆਉਂਦਾ ਸੀ ਅਤੇ ਫਿਰ ਪਿਤਾ ਰੱਬ ਨੂੰ ਪਿਆਰਾ ਹੋ ਗਿਆ ਅਤੇ ਜਦੋਂ ਸਵੇਰ ਹੋਈ, ਪਿਤਾ ਸਾਡੇ ਵਿੱਚ ਨਹੀਂ ਰਿਹਾ, ਤਾਂ ਸਾਨੂੰ ਅਹਿਸਾਸ ਹੋਇਆ ਕਿ ਪਿਤਾ ਸਾਡੇ ਲਈ ਕਿੰਨਾ ਜ਼ਰੂਰੀ ਸੀ। ਜਿੰਨਾ ਚਿਰ ਉਹ ਸਾਡੇ ਨਾਲ ਮੌਜੂਦ ਸਨ, ਘੱਟੋ-ਘੱਟ ਦੁਨੀਆ ਦੀ ਬੁਰੀ ਨਜ਼ਰ ਅਤੇ ਖਾਣੇ ਦੀ ਕੋਈ ਚਿੰਤਾ ਨਹੀਂ ਸੀ। ਪਿਤਾ ਦੀ ਮੌਤ ਤੋਂ ਬਾਅਦ ਕੁਝ ਦਿਨਾਂ ਤੱਕ ਸਾਡੇ ਗੁਆਂਢੀਆਂ ਅਤੇ ਪਰਿਵਾਰ ਮੈਂਬਰਾਂ ਨੇ ਸਾਡੀ ਮਦਦ ਕੀਤੀ, ਪਰ ਹੌਲੀ-ਹੌਲੀ ਹਰ ਕੋਈ ਆਪਣੀ ਜ਼ਿੰਦਗੀ ਵਿੱਚ ਰੁੱਝ ਗਿਆ। ਅੱਜ ਦੇ ਸਮੇਂ ਵਿੱਚ ਕੌਣ ਕਿਸੇ ਦਾ ਪੇਟ ਪਾਲ ਸਕਦਾ ਹੈ? ਮੈਨੂੰ ਨੌਕਰੀ ਦੀ ਭਾਲ ਵਿੱਚ ਘਰ ਛੱਡਣ ਲਈ ਮਜਬੂਰ ਹੋਣਾ ਪਿਆ ਅਤੇ ਮੈਂ ਸਮਝ ਗਈ ਕਿ ਬਾਹਰੀ ਦੁਨੀਆ ਔਰਤਾਂ ਲਈ ਕਿੰਨੀ ਔਖੀ ਹੈ। ਮੈਨੂੰ ਕਿਸੇ ਕੰਪਨੀ ਵਿੱਚ ਨੌਕਰੀ ਨਹੀਂ ਮਿਲੀ। ਹਰ ਕੰਪਨੀ ਦੇ ਬਾਹਰ ਹਜ਼ਾਰਾਂ ਨੌਜਵਾਨ ਪਹਿਲਾਂ ਹੀ ਖੜ੍ਹੇ ਹੁੰਦੇ ਸੀ। ਜਦੋਂ ਮੈਂ ਸਕੂਲ ਵਿੱਚ ਨੌਕਰੀ ਕੀਤੀ ਤਾਂ ਇਹ ਦੇਖ ਕੇ ਨਿਰਾਸ਼ ਹੋ ਗਈ ਕਿ ਅੱਧੇ ਦਿਨ ਤੋਂ ਵੱਧ ਕੰਮ ਕਰਨ ਤੋਂ ਬਾਅਦ ਉਸ ਨੂੰ ਮੈਨੂੰ ਸਿਰਫ 6000 ਰੁਪਏ ਮਿਲ ਰਹੇ ਸਨ, ਜੋ ਘਰ ਦੇ ਬਿੱਲ ਹੀ ਭਰ ਸਕਦੀ ਸੀ। ਇਸ ਵਿੱਚ ਮੈਨੂੰ ਹਰ ਸਕੂਲ ਵਾਲੇ ਮੈਨੂੰ ਮੇਰੀ ਡਿਗਰੀ ਬਾਰੇ ਪੁੱਛਦੇ ਅਤੇ ਮੇਰਾ ਮੂੰਹ ਖੁੱਲ੍ਹਾ ਰਹਿ ਜਾਂਦਾ। ਕਾਫੀ ਭਾਲ ਕਰਨ ਦੇ ਬਾਵਜੂਦ ਮੈਨੂੰ ਕੋਈ ਨੌਕਰੀ ਨਹੀਂ ਮਿਲੀ। ਇਸ ਲਈ ਮੈਨੂੰ ਆਪਣੇ ਦੋਸਤਾਂ ਦੇ ਭਰਾ ਰਾਹੀਂ ਇੱਕ ਪੀਜ਼ਾ ਹਾਊਸ ਵਿੱਚ ਵੇਟਰ ਦੀ ਨੌਕਰੀ ਮਿਲ ਗਈ। ਇਹ ਸ਼ਹਿਰ ਦੇ ਭੀੜ ਭੜੱਕੇ ਵਾਲੇ ਇਲਾਕੇ ਵਿੱਚ ਬਣਾਇਆ ਹੋਇਆ ਸੀ। ਇੱਥੇ ਇੱਕ ਪੀਜ਼ਾ ਹਾਊਸ ਸੀ ਜਿੱਥੇ ਹਰ ਸਮੇਂ ਬੰਦਿਆਂ ਦੀ ਭਾਰੀ ਭੀੜ ਰਹਿੰਦੀ ਸੀ। ਮੈਨੂੰ ਕਾਲਾ ਫਿਟਿੰਗ ਵਾਲਾ ਪੈਂਟ ਕੋਟ ਦਿੱਤਾ ਗਿਆ, ਜਿਸ 'ਤੇ ਪੀਜ਼ਾ ਹਾਊਸ ਦਾ ਨਾਮ ਲਿਖਿਆ ਹੋਇਆ ਸੀ ਅਤੇ ਮੈਨੂੰ ਅਗਲੇ ਦਿਨ ਹੀ ਨੌਕਰੀ ਲਈ ਬੁਲਾ ਲਿਆ ਗਿਆ। ਉਸ ਨੌਕਰੀ ਵਿੱਚ ਕਈ ਅਜੀਬ ਕੰਮ ਸਨ ਜੋ ਮੈਨੂੰ ਕਰਨੇ ਪੈਂਦੇ ਸਨ, ਪਰ ਇੱਕ ਵੇਟਰ ਵਜੋਂ ਆਪਣੇ ਮੋਢਿਆਂ 'ਤੇ ਫੈਲੇ ਛੋਟੇ ਵਾਲਾਂ ਵਾਲੀ ਇੱਕ ਮਾਡਲ ਕੁੜੀ ਚਾਹੁੰਦੇ ਸਨ ਅਤੇ ਮੇਕਅਪ ਕਰਕੇ ਉਹ ਡਾਈਨਿੰਗ ਹਾਲ ਵਿੱਚ ਖੜ੍ਹੀ ਰਹੇ। ਮੈਂ ਵਰਦੀ ਨੂੰ ਆਪਣੇ ਬੈਗ ਵਿੱਚ ਪਾ ਲਿਆ ਅਤੇ ਘਰ ਵਾਪਸ ਆ ਗਈ। ਮੈਂ ਅਜੇ ਹੀ ਫੈਸਲਾ ਨਹੀਂ ਕੀਤਾ ਸੀ ਕਿ ਇਹ ਕੰਮ ਕਰਨਾ ਹੈ ਜਾਂ ਨਹੀਂ, ਕਿਉਂਕਿ ਇਹ ਮੇਰੇ ਲਈ ਬਹੁਤ ਮੁਸ਼ਕਿਲ ਕੰਮ ਸੀ। ਪਿਤਾ ਦੇ ਹੁੰਦੇ ਹੋਏ ਬਿਨਾਂ ਕੰਮ ਤੋਂ ਘਰੋਂ ਬਾਹਰ ਨਿਕਲਣ ਦੀ ਲੋੜ ਨਹੀਂ ਪਈ ਸੀ ਅਤੇ ਹਾਂ, ਪੀਜ਼ਾ ਹਾਊਸ ਵਿੱਚ ਇੰਨੇ ਤੰਗ ਕੱਪੜੇ ਪਾ ਕੇ ਬਹੁਤ ਸਾਰੇ ਆਦਮੀਆਂ ਦੇ ਵਿਚਕਾਰ ਖੜ੍ਹਾ ਰਹਿਣਾ, ਇਹ ਮੇਰੇ ਲਈ ਬਹੁਤ ਹੀ ਦਮ ਘੁੱਟਣ ਵਾਲਾ ਕੰਮ ਸੀ। ਪਰ ਭੁੱਖ ਮਨੁੱਖ ਤੋਂ ਸਭ ਕੁਝ ਕਰਵਾ ਦਿੰਦੀ ਹੈ। ਜਦੋਂ ਮੈਂ ਉੱਥੋਂ ਵਾਪਸ ਆਇਆ ਤਾਂ ਮੇਰੀ ਮਾਂ ਚਿੰਤਿਤ ਦਰਵਾਜ਼ੇ 'ਤੇ ਖੜ੍ਹੀ ਸੀ। ਮੈਨੂੰ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਮੈਂ ਮਾਂ ਨੂੰ ਪੁੱਛਿਆ ਕਿ ਉਹ ਦਰਵਾਜ਼ੇ 'ਤੇ ਕਿਉਂ ਖੜ੍ਹੀ ਹੈ, ਤਾਂ ਮਾਂ ਰੋਣ ਲੱਗ ਪਈ ਅਤੇ ਕਹਿਣ ਲੱਗੀ ਕਿ ਬੇਟਾ, ਬਿਜਲੀ ਦੇ ਮੀਟਰ ਵਾਲੇ ਮੁਲਾਜ਼ਮ ਆਏ ਸਨ ਅਤੇ ਉਹਨਾਂ ਨੇ ਸਾਡੀ ਬਿਜਲੀ ਕੱਟ ਦਿੱਤੀ ਹੈ। ਮਾਂ ਦੀ ਗੱਲ ਸੁਣ ਕੇ ਮੇਰਾ ਦਿਲ ਕੰਬ ਗਿਆ। ਗਰਮੀ ਪੂਰੇ ਜੋਸ਼ 'ਤੇ ਸੀ ਅਤੇ ਅਜਿਹੀ ਸਥਿਤੀ ਵਿੱਚ ਬਿਜਲੀ ਤੋਂ ਬਿਨਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਸੀ। ਪਰ ਪਿਛਲੇ 2 ਮਹੀਨਿਆਂ ਤੋਂ ਅਸੀਂ ਬਿਜਲੀ ਦਾ ਬਿੱਲ ਨਹੀਂ ਭਰ ਸਕੇ ਸੀ ਅਤੇ ਸ਼ਾਇਦ ਇਸੇ ਕਾਰਨ ਸਾਡੀ ਬਿਜਲੀ ਕੱਟ ਦਿੱਤੀ ਗਈ ਸੀ। ਮਾਂ ਦੇ ਹੰਝੂਆਂ ਨੇ ਮੇਰੇ ਲਈ ਫੈਸਲਾ ਬਹੁਤ ਆਸਾਨ ਕਰ ਦਿੱਤਾ। ਮੈਂ ਮੰਮੀ ਨੂੰ ਜੱਫੀ ਪਾ ਕੇ ਕਿਹਾ ਕਿ ਮੈਨੂੰ ਚੰਗੀ ਥਾਂ 'ਤੇ ਨੌਕਰੀ ਮਿਲ ਗਈ ਹੈ ਅਤੇ ਮੈਂ ਕੱਲ੍ਹ ਤੋਂ ਨੌਕਰੀ 'ਤੇ ਜਾਣਾ ਹੈ। ਮਾਂ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ ਕਿ ਹੁਣ ਤੂੰ ਹੀ ਮੇਰਾ ਸਹਾਰਾ ਹੈ ਤੇ ਤੂੰ ਦੋਹੇਂ ਭੈਣਾਂ ਦਾ ਵਿਆਹ ਕਰਨਾ ਹੈ। ਮਾਂ ਨੇ ਮੇਰੇ ਮੋਢਿਆਂ 'ਤੇ ਭਾਰੀ ਜ਼ਿੰਮੇਵਾਰੀ ਪਾ ਦਿੱਤੀ ਸੀ।
ਅਤੇ ਮੈਂ ਸੋਚ ਰਹੀ ਸੀ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਕਿਵੇਂ ਸੰਭਾਲਾਂਗੀ, ਪਰ ਮੈਨੂੰ ਇਹ ਫਰਜ਼ ਨਿਭਾਉਣਾ ਪਿਆ। ਮਾਂ ਪੁੱਛ ਰਹੀ ਸੀ ਕਿ ਮੈਨੂੰ ਨੌਕਰੀ ਕਿੱਥੇ ਮਿਲੀ, ਪਰ ਮੈਂ ਉਹਨਾਂ ਨੂੰ ਇਹ ਨਹੀਂ ਦੱਸਣਾ ਚਾਹੁੰਦੀ ਸੀ ਕਿ ਮੈਨੂੰ ਨੌਕਰੀ ਕਿੱਥੇ ਮਿਲੀ। ਇਸ ਲਈ ਮੈਂ ਮੰਮੀ ਨੂੰ ਦੱਸਿਆ ਕਿ ਇਹ ਇੱਕ ਵੱਡੀ ਕੰਪਨੀ ਵਿੱਚ ਇੱਕ ਚੰਗੀ ਨੌਕਰੀ ਮਿਲੀ ਹੈ। ਮੇਰੀ ਨੌਕਰੀ ਦਾ ਸਮਾਂ ਦੁਪਹਿਰ 3 ਵਜੇ ਤੋਂ ਰਾਤ 11 ਵਜੇ ਤੱਕ ਹੈ ਅਤੇ ਮੈਂ ਬੜੀ ਮੁਸ਼ਕਿਲ ਨਾਲ ਇਹ ਗੱਲ ਆਪਣੀ ਮਾਂ ਨੂੰ ਦੱਸੀ। ਉਹ ਮੇਰੀ ਨੌਕਰੀ ਦਾ ਸਮਾਂ ਜਾਣ ਕੇ ਹੈਰਾਨ ਸੀ। ਇਹ ਕਿਹੜੀ ਕੰਪਨੀ ਹੈ ਜਿਸ ਨੂੰ ਦੁਪਹਿਰ 3 ਵਜੇ ਬੁਲਾਇਆ ਗਿਆ ਹੈ? ਮੈਂ ਝੂਠ ਬੋਲਿਆ ਕਿ ਇਹ ਮਲਟੀਨੈਸ਼ਨਲ ਕੰਪਨੀ ਹੈ ਜੋ 24 ਘੰਟੇ ਚੱਲਦੀ ਹੈ। ਇਸ ਸਮੇਂ ਸਾਨੂੰ ਪੈਸਿਆਂ ਦੀ ਇੰਨੀ ਜ਼ਰੂਰਤ ਸੀ ਕਿ ਮਾਂ ਨੇ ਹੋਰ ਸਵਾਲ ਪੁੱਛਣ ਦੀ ਬਜਾਏ ਮੇਰੀ ਤਰੱਕੀ ਲਈ ਢੇਰ ਸਾਰੀਆਂ ਅਸੀਸਾਂ ਦਿੱਤੀਆਂ ਤੇ ਅਗਲੇ ਦਿਨ ਦੁਪਹਿਰ 2 ਵਜੇ ਪੀਜ਼ਾ ਹਾਊਸ ਲਈ ਚਲੀ ਗਈ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਕਿਸਮਤ ਮੈਨੂੰ ਕਿੱਥੇ ਲੈ ਕੇ ਜਾ ਰਹੀ ਹੈ। ਮੈਂ ਪੀਜ਼ਾ ਹਾਊਸ ਆ ਕੇ ਆਪਣੀ ਵਰਦੀ ਬਦਲ ਲਈ। ਮੈਨੇਜਰ ਨੇ ਮੈਨੂੰ ਪੀਜ਼ਾ ਹਾਊਸ ਦੇ ਦਰਵਾਜ਼ੇ ਕੋਲ ਖੜ੍ਹਾ ਕਰ ਦਿੱਤਾ ਅਤੇ ਕਿਹਾ ਕਿ ਅੱਜ ਤੇਰਾ ਪਹਿਲਾ ਦਿਨ ਹੈ, ਤਾਂ ਕੀ ਤੁਸੀਂ ਸਾਰਿਆਂ ਦਾ ਸਤਿਕਾਰ ਨਾਲ ਸਵਾਗਤ ਕਰੋਗੇ? ਫੇਰ ਗੁੱਸੇ ਨਾਲ ਮੈਨੂੰ ਕਿਹਾ, ਇਹ ਕਿਹੋ ਜਿਹਾ ਮੂੰਹ ਲੈ ਕੇ ਆਈ ਐ? ਜਾਓ, ਪਹਿਲਾਂ ਆਪਣਾ ਮੇਕਅਪ ਕਰੋ। ਮੈਨੇਜਰ ਦੀ ਗੱਲ ਸੁਣ ਕੇ ਮੈਂ ਸ਼ਰਮਿੰਦਾ ਮਹਿਸੂਸ ਕੀਤਾ ਕਿਉਂਕਿ ਮੇਰੇ ਕੋਲ ਮੇਕਅਪ ਨਹੀਂ ਸੀ। ਉੱਥੇ ਮੌਜੂਦ ਇੱਕ ਹੋਰ ਕੁੜੀ ਨੇ ਮੈਨੂੰ ਆਪਣੇ ਮੇਕਅਪ ਅਤੇ ਸੁਰਖੀ ਲਗਾ ਦਿੱਤੀ। ਉਹ ਬੜੀ ਤੇਜ਼ੀ ਨਾਲ ਮੇਰੇ ਚਿਹਰੇ 'ਤੇ ਹੱਥ ਫੇਰ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ। ਮੈਨੂੰ ਪਤਾ ਸੀ ਕਿ ਮੈਂ ਸੁੰਦਰ ਸੀ ਅਤੇ ਮੇਰਾ ਰੰਗ ਗੋਰਾ ਸੀ, ਪਰ ਥੋੜ੍ਹਾ ਜਿਹਾ ਮੇਕਅਪ ਕਰਨ ਤੋਂ ਬਾਅਦ ਮੈਂ ਹੋਰ ਵੀ ਸੁੰਦਰ ਹੋ ਗਈ ਸੀ। ਮੈਂ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖ ਰਹੀ ਸੀ ਜਦੋਂ ਕੁੜੀ ਕਹਿਣ ਲੱਗੀ ਕਿ ਇਹ ਲੋਕ ਇੱਥੇ ਸਿਰਫ ਖੂਬਸੂਰਤੀ ਕਰਕੇ ਰੱਖਦੇ ਹਨ, ਨਹੀਂ ਤਾਂ ਇਹਨਾਂ ਨੂੰ ਕੰਮ ਕਰਨ ਲਈ ਕਈ ਲੋਕ ਮਿਲ ਜਾਂਦੇ ਹਨ। ਮੈਨੂੰ ਪਤਾ ਸੀ ਕਿ ਮੈਨੂੰ ਇਹ ਨੌਕਰੀ ਮੇਰੀ ਕਾਬਲੀਅਤ ਕਾਰਨ ਨਹੀਂ, ਸਗੋਂ ਮੇਰੀ ਖੂਬਸੂਰਤੀ ਕਾਰਨ ਮਿਲੀ ਸੀ। ਮੇਰਾ ਕੰਮ 'ਤੇ ਅੱਜ ਪਹਿਲਾ ਦਿਨ ਸੀ। ਇਹ ਦਿਨ ਮੈਨੂੰ ਬਹੁਤ ਹੀ ਵੱਡਾ ਲੱਗ ਰਿਹਾ ਸੀ। ਮੈਂ 3 ਵਜੇ ਤੋਂ ਦਰਵਾਜ਼ੇ 'ਤੇ ਖੜ੍ਹੀ ਸੀ। ਆਉਣ ਜਾਣ ਵਾਲੇ ਆਦਮੀਆਂ ਅਤੇ ਔਰਤਾਂ ਦਾ ਸਵਾਗਤ ਕਰ ਰਹੀ ਸੀ। ਇੱਥੇ ਬਹੁਤ ਘੱਟ ਔਰਤਾਂ ਆਈਆਂ। ਰਾਤ ਨੂੰ ਜ਼ਿਆਦਾਤਰ ਸਿਰਫ ਮਰਦ ਹੀ ਆਉਂਦੇ ਸਨ। ਜਦੋਂ ਤੱਕ ਮੈਂ ਕੰਮ ਖਤਮ ਕੀਤਾ, ਮੇਰੀਆਂ ਲੱਤਾਂ ਵਿੱਚ ਬਹੁਤ ਦਰਦ ਸੀ ਅਤੇ ਮੈਂ ਬੱਸ ਵਿੱਚ ਦੁਬਾਰਾ ਧੱਕੇ ਖਾ ਕੇ ਘਰ ਪਹੁੰਚਣਾ ਸੀ। ਜਦੋਂ ਮੈਂ 12 ਵਜੇ ਦੇ ਕਰੀਬ ਘਰ ਪਹੁੰਚੀ ਤਾਂ ਮਾਂ ਮੇਰੀ ਉਡੀਕ ਕਰ ਰਹੀ ਸੀ। ਮੈਂ ਆਪਣੀ ਮਾਂ ਨਾਲ ਬੈਠ ਕੇ ਖਾਣਾ ਖਾਧਾ ਅਤੇ ਤੁਰੰਤ ਮੰਜੇ 'ਤੇ ਲੇਟ ਗਈ। ਮੈਨੂੰ ਬਾਬਾ ਬਹੁਤ ਯਾਦ ਆ ਰਿਹਾ ਸੀ। ਬਾਬਾ ਸਭ ਤੋਂ ਵੱਧ ਮੇਰੀਆਂ ਮਿੰਨਤਾਂ ਕਰਦਾ ਸੀ। ਫਿਰ ਵੀ ਮੈਨੂੰ ਹਮੇਸ਼ਾ ਕਿਸੇ ਨਾ ਕਿਸੇ ਗੱਲ 'ਤੇ ਗੁੱਸਾ ਆਉਂਦਾ ਸੀ। ਲੱਤਾਂ ਵਿੱਚ ਦਰਦ ਨਾਲ ਜੂਝਦੀ ਹੋਈ ਮੈਂ ਸੌਂ ਗਈ। ਅਗਲੇ ਦਿਨ ਮੈਂ ਫਿਰ 2 ਵਜੇ ਦੇ ਕਰੀਬ ਘਰੋਂ ਨਿਕਲੀ।
ਅੱਜ ਮੈਨੂੰ ਦਰਵਾਜ਼ੇ ਕੋਲ ਖੜ੍ਹਾ ਨਹੀਂ ਕੀਤਾ ਗਿਆ, ਸਗੋਂ ਆਰਡਰ ਲੈਣ ਦਾ ਕੰਮ ਦਿੱਤਾ ਗਿਆ। ਹਾਲਾਂਕਿ ਇਹ ਕੰਮ ਮੈਨੂੰ ਥੋੜ੍ਹਾ ਆਸਾਨ ਲੱਗਦਾ ਸੀ, ਕੁਝ ਸਮੇਂ ਬਾਅਦ ਇਹ ਸਪੱਸ਼ਟ ਹੋ ਗਿਆ ਕਿ ਇਹ ਕੰਮ ਬਿਲਕੁਲ ਵੀ ਆਸਾਨ ਨਹੀਂ ਸੀ। ਜਦੋਂ ਵੀ ਮੈਂ ਆਰਡਰ ਲੈਣ ਜਾਂਦੀ ਤਾਂ ਆਦਮੀ ਅਕਸਰ ਮੈਨੂੰ ਸਿਰ ਤੋਂ ਪੈਰਾਂ ਤੱਕ ਦੇਖਦੇ ਸਨ ਅਤੇ ਮੈਨੂੰ ਬਦਲੇ ਵਿੱਚ ਮੁਸਕਰਾਉਣਾ ਪੈਂਦਾ ਸੀ, ਕਿਉਂਕਿ ਇਹ ਮੇਰੇ ਕੰਮ ਦਾ ਨਿਯਮ ਸੀ। ਉਹ ਜਾਣ-ਬੁੱਝ ਕੇ ਆਰਡਰ ਲੈਣ ਵਿੱਚ ਬਹੁਤ ਸਮਾਂ ਲੈਂਦੇ ਸਨ ਅਤੇ ਕਈ ਵਾਰ ਆਰਡਰ ਲੈਂਦੇ ਸਮੇਂ ਇੰਨਾ ਨੇੜੇ ਆ ਜਾਂਦੇ ਸਨ ਕਿ ਮੇਰਾ ਸਾਹ ਰੁਕ ਜਾਂਦਾ ਸੀ। ਇਹ ਪੀਜ਼ਾ ਹਾਊਸ ਮੇਰੇ ਵਰਗੇ ਵੇਟਰਾਂ ਕਰਕੇ ਹੀ ਚੱਲ ਰਿਹਾ ਸੀ। ਹੁਣ ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਕਿ ਇੱਥੇ ਆਉਣ ਵਾਲੇ ਜ਼ਿਆਦਾਤਰ ਲੋਕ ਕੁੜੀਆਂ ਕਰਕੇ ਹੀ ਆਉਂਦੇ ਹਨ। ਦਿਨ ਤੇਜ਼ੀ ਨਾਲ ਬੀਤਦੇ ਗਏ ਅਤੇ ਮੈਨੂੰ ਇੱਥੇ ਕੰਮ ਕਰਦਿਆਂ ਇੱਕ ਮਹੀਨਾ ਹੋ ਗਿਆ ਸੀ। ਉਸ ਇੱਕ ਮਹੀਨੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਪਰੀਆਂ ਜੋ ਮੇਰੇ ਲਈ ਬਹੁਤ ਅਜੀਬ ਸਨ। ਮਰਦਾਂ ਦੀ ਅਜੀਬ ਨਿਗਾਹ ਹੁੰਦੀ ਸੀ, ਦੋਹਰੇ ਅਰਥਾਂ ਵਾਲੇ ਆਰਡਰ ਅਤੇ ਸ਼ਬਦ ਦੇਣ ਦੇ ਬਹਾਨੇ ਨੇੜੇ ਆਉਣਾ, ਟ੍ਰਾਂਸਫਰ ਕਰੋ। ਪਰ ਉਸ ਨੌਕਰੀ ਦੀ ਸਭ ਤੋਂ ਚੰਗੀ ਗੱਲ ਇਹ ਸੀ ਕਿ ਤਨਖਾਹ ਤੋਂ ਇਲਾਵਾ ਉਸ ਇੱਕ ਮਹੀਨੇ ਵਿੱਚ ਟਿਪ ਦੇ ਬਹੁਤ ਸਾਰੇ ਪੈਸੇ ਇਕੱਠੇ ਹੋ ਗਏ ਸਨ। ਮੈਂ ਉਸ ਪੈਸੇ ਨਾਲ ਬਿਜਲੀ ਦਾ ਬਿੱਲ ਅਦਾ ਕੀਤਾ। ਮੈਨੂੰ ਹੌਲੀ-ਹੌਲੀ ਪੀਜ਼ਾ ਹਾਊਸ ਦੇ ਮਾਹੌਲ ਦੀ ਆਦਤ ਪੈ ਰਹੀ ਸੀ। ਪੰਜ ਮੁੰਡੇ ਹਰ ਰੋਜ਼ ਸ਼ਾਮ ਨੂੰ ਪੀਜ਼ਾ ਹਾਊਸ ਆ ਜਾਂਦੇ ਅਤੇ ਨਜ਼ਦੀਕੀ ਮੇਜ਼ 'ਤੇ ਬੈਠ ਜਾਂਦੇ। ਉਹ ਮੇਜ਼ ਮੇਰੇ ਸੈਕਸ਼ਨ ਵਿੱਚ ਸੀ ਅਤੇ ਮੈਂ ਹਰ ਰੋਜ਼ ਉਹਨਾਂ ਕੋਲ ਆਰਡਰ ਲੈਣ ਜਾਂਦੀ ਸੀ। ਇਹ ਪੰਜੇ 24-25 ਸਾਲ ਦੇ ਨੌਜਵਾਨ ਸਨ ਜੋ ਮੇਰੇ ਵੱਲ ਗੰਦੀ ਨਜ਼ਰ ਨਾਲ ਦੇਖਦੇ ਸਨ। ਅੱਜ ਵੀ ਜਦੋਂ ਮੈਂ ਉਹਨਾਂ ਕੋਲ ਆਰਡਰ ਲੈਣ ਗਈ ਤਾਂ ਉਹਨਾਂ ਵਿੱਚੋਂ ਇੱਕ ਨੇ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਇੱਥੇ ਮਜਬੂਰੀ ਵਿੱਚ ਕੰਮ ਕਰਦੇ ਹੋ? ਮੈਂ ਕਿਹਾ, ਹਾਂ। ਉਸ ਨੇ ਝੱਟ ਆਪਣਾ ਕਾਰਡ ਕੱਢਿਆ ਅਤੇ ਮੇਰੇ ਵੱਲ ਦੇਖ ਕੇ ਕਿਹਾ ਕਿ ਤੂੰ ਬਹੁਤ ਚੰਗੀ ਕੁੜੀ ਲੱਗਦੀ ਹੈ, ਜੇਕਰ ਤੁਹਾਨੂੰ ਕਦੇ ਕਿਸੇ ਮਦਦ ਦੀ ਲੋੜ ਹੈ ਤਾਂ ਇਹ ਕਾਰਡ ਰੱਖੋ। ਬਿਨਾਂ ਸੋਚੇ ਸਮਝੇ ਮੈਂ ਉਹ ਕਾਰਡ ਚੁੱਕ ਕੇ ਆਪਣੀ ਜੇਬ ਵਿੱਚ ਰੱਖ ਲਿਆ ਅਤੇ ਉਹ ਮੁਸਕਰਾਇਆ। ਉਸ ਤੋਂ ਬਾਅਦ ਇਹ ਸਿਲਸਿਲਾ ਜਾਰੀ ਰਿਹਾ। ਹਰ ਰੋਜ਼ ਮੈਂ ਉਹਨਾਂ ਦੇ ਆਰਡਰ ਲੈਣ ਜਾਂਦੀ ਹਾਂ ਅਤੇ ਉਹਨਾਂ ਵਿੱਚੋਂ ਇੱਕ ਮੈਨੂੰ ਸਵਾਲ ਪੁੱਛਦਾ ਹੈ। ਰੋਜ਼ਾਨਾ ਮਿਲਣ ਕਾਰਨ ਅਸੀਂ ਦੋਸਤ ਬਣ ਗਏ। ਦੂਜਾ ਮਹੀਨਾ ਵੀ ਪਲਕ ਝਪਕਦਿਆਂ ਹੀ ਬੀਤ ਗਿਆ ਅਤੇ ਫਿਰ ਇੱਕ ਦਿਨ ਮਾਂ ਨੇ ਮੈਨੂੰ ਕਿਹਾ ਕਿ ਤੇਰੀ ਵੱਡੀ ਭੈਣ ਦਾ ਬਹੁਤ ਵਧੀਆ ਰਿਸ਼ਤਾ ਹੋਇਆ ਹੈ ਅਤੇ ਉਹ ਜਲਦੀ ਵਿਆਹ ਕਰਾਉਣਾ ਚਾਹੁੰਦੇ ਹਨ। ਮਾਂ ਦੀ ਗੱਲ ਸੁਣ ਕੇ ਮੈਨੂੰ ਚਿੰਤਾ ਹੋ ਗਈ, ਕਿਉਂਕਿ ਹੁਣ ਤੱਕ ਘਰ ਦਾ ਖਰਚਾ ਮੈਂ ਆਪਣੇ ਮੋਢਿਆਂ 'ਤੇ ਚੁੱਕਿਆ ਹੋਇਆ ਸੀ। ਮੈਂ ਵਿਆਹ ਦੀ ਜ਼ਿੰਮੇਵਾਰੀ ਬਾਰੇ ਸੋਚ ਵੀ ਨਹੀਂ ਸਕਦੀ ਸੀ। ਮਾਂ ਕਹਿਣ ਲੱਗੀ ਕਿ ਤੂੰ ਆਪਣੀ ਕੰਪਨੀ ਤੋਂ ਕਰਜ਼ਾ ਲੈ ਲਵੀਂ, ਕੰਪਨੀ ਕਿੰਨੀ ਵੱਡੀ ਹੈ, ਜੇ ਤੁਸੀਂ 1 ਲੱਖ ਰੁਪਏ ਦਾ ਵੀ ਕਰਜ਼ਾ ਲੈ ਲਵੋ ਤਾਂ ਤੁਹਾਡੀ ਭੈਣ ਦਾ ਵਿਆਹ ਵਧੀਆ ਢੰਗ ਨਾਲ ਹੋ ਜਾਵੇਗਾ। ਮੇਰੀ ਵੱਡੀ ਭੈਣ ਵੀ 26 ਸਾਲ ਦੀ ਹੋ ਗਈ ਸੀ ਅਤੇ ਮਾਂ ਉਸ ਲਈ ਬਹੁਤ ਚਿੰਤਿਤ ਸੀ। ਹੁਣ ਮੈਂ ਆਪਣੀ ਮਾਂ ਨੂੰ ਕੀ ਦੱਸਾਂ ਕਿ ਮੈਂ ਤਾਂ ਪੀਜ਼ਾ ਹਾਊਸ ਵਿੱਚ ਛੋਟੀ ਜਿਹੀ ਨੌਕਰੀ ਕਰ ਰਹੀ ਹਾਂ, ਲੱਖਾਂ ਰੁਪਏ ਕਿਵੇਂ ਮਿਲਣਗੇ? ਮੇਰੀ ਮਾਂ ਦੀ ਗੱਲ ਦਾ ਮੈਂ ਕੋਈ ਜਵਾਬ ਨਹੀਂ ਦਿੱਤਾ, ਪਰ ਮੈਂ ਉਸ ਦੀਆਂ ਅੱਖਾਂ ਵਿੱਚ ਉਮੀਦ ਦੀ ਚਮਕ ਸਾਫ਼ ਦੇਖ ਸਕਦੀ ਸੀ। ਮੰਮੀ ਨੂੰ ਯਕੀਨ ਸੀ ਕਿ ਮੈਨੂੰ ਕੰਪਨੀ ਤੋਂ ਕਰਜ਼ਾ ਮਿਲੇਗਾ ਅਤੇ ਮੈਂ ਸੋਚ ਰਹੀ ਸੀ ਕਿ ਮੇਰੇ ਝੂਠ ਨੇ ਮੈਨੂੰ ਕਿੱਥੇ ਫਸਾ ਦਿੱਤਾ ਹੈ। ਅਗਲੇ ਦਿਨ ਮੈਂ ਕੰਮ 'ਤੇ ਹਰ ਸਮੇਂ ਚਿੰਤਤ ਸੀ ਅਤੇ ਮੇਰੇ ਨਾਲ ਕੰਮ ਕਰਨ ਵਾਲੀ ਇੱਕ ਕੁੜੀ ਨੇ ਇਹ ਨੋਟ ਕੀਤਾ। ਉਸ ਨੇ ਮੈਨੂੰ ਪੁੱਛਿਆ, "ਕੀ ਗੱਲ ਹੈ ਕੋਮਲ, ਤੁਸੀਂ ਅੱਜ ਬਹੁਤ ਪਰੇਸ਼ਾਨ ਲੱਗ ਰਹੇ ਹੋ?" ਮੈਂ ਉਸ ਨੂੰ ਦੱਸਿਆ ਕਿ ਮੇਰੀ ਵੱਡੀ ਭੈਣ ਦਾ ਵਿਆਹ ਕਰਨਾ ਹੈ ਅਤੇ ਮੇਰੇ ਕੋਲ ਪੈਸੇ ਨਹੀਂ ਹਨ। ਮੇਰੀ ਗੱਲ ਸੁਣ ਕੇ ਉਹ ਬੋਲੀ, "ਫਿਰ ਇੰਨਾ ਖਰਚਾ ਕਰਨ ਦੀ ਕੀ ਲੋੜ ਹੈ? ਸਾਦਗੀ ਨਾਲ ਅਲਵਿਦਾ ਕਰੋ।" ਉਸ ਦੀ ਗੱਲ ਸੁਣ ਕੇ ਮੈਂ ਸੋਚਣ ਲੱਗੀ ਕਿ ਉਹ ਸਹੀ ਬੋਲ ਰਹੀ ਸੀ। ਅਜਿਹਾ ਮੁੱਦਾ ਬਣਾਉਣ ਦੀ ਕੀ ਲੋੜ ਹੈ? ਘਰ ਆ ਕੇ ਇਹ ਸਲਾਹ ਆਪਣੀ ਮਾਂ ਨੂੰ ਦਿੱਤੀ ਤਾਂ ਜੋ ਉਹ ਸਾਦੇ ਢੰਗ ਨਾਲ ਮੇਰੀ ਭੈਣ ਨੂੰ ਅਲਵਿਦਾ ਕਰ ਸਕੇ। ਪਰ ਮੇਰੀ ਮਾਂ ਦੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਸਾਰਿਆਂ ਨੂੰ ਸਾਡੇ ਮਸਲਿਆਂ ਦੀ ਜਾਣਕਾਰੀ ਨਹੀਂ ਹੈ। ਲੜਕੇ ਦੇ ਪਰਿਵਾਰ ਵਾਲਿਆਂ ਨੇ ਪਹਿਲਾਂ ਹੀ ਮੈਨੂੰ ਦਾਜ ਦੀ ਲੰਮੀ ਸੂਚੀ ਦੇ ਦਿੱਤੀ ਹੈ ਅਤੇ ਜੇਕਰ ਮੈਂ ਤੇਰੀ ਭੈਣ ਨੂੰ ਖਾਲੀ ਹੱਥ ਭੇਜ ਦਿੱਤਾ ਤਾਂ ਉਸ ਦੇ ਸਹੁਰੇ ਸਾਰੀ ਉਮਰ ਉਸ ਨੂੰ ਤਾਨੇ ਮਾਰਦੇ ਰਹਿਣਗੇ। ਮਾਂ ਦੀ ਗੱਲ ਸੁਣ ਕੇ ਮੈਨੂੰ ਗੁੱਸਾ ਆ ਗਿਆ ਤੇ ਕਿਹਾ ਕਿ ਮੇਰੀ ਭੈਣ ਦਾ ਵਿਆਹ ਅਜਿਹੀ ਥਾਂ 'ਤੇ ਕਰਵਾਉਣ ਦੀ ਕੀ ਲੋੜ ਹੈ? ਮੇਰੀ ਗੱਲ ਸੁਣ ਕੇ ਮਾਂ ਗੁੱਸੇ 'ਚ ਆਈ ਤੇ ਕਹਿਣ ਲੱਗੀ, "ਪਤਾ ਤੇਰੀ ਭੈਣ ਲਈ ਕਿੰਨਾ ਚੰਗਾ ਰਿਸ਼ਤਾ ਆਇਆ ਹੈ। ਜੇ ਅੱਜ ਤੇਰਾ ਬਾਪੂ ਜਿਉਂਦਾ ਹੁੰਦਾ ਤਾਂ ਮੈਨੂੰ ਤੇਰੇ ਅੱਗੇ ਤਰਲੇ ਨਾ ਕਰਨੇ ਪੈਂਦੇ। ਉਹ ਖੁਦ ਆਪਣੀ ਧੀ ਲਈ ਕਿਸੇ ਵੀ ਤਰੀਕੇ ਨਾਲ ਪੈਸੇ ਬਚਾਉਣ ਦਾ ਪ੍ਰਬੰਧ ਕਰਦਾ।" ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸ ਦੀਆਂ ਗੱਲਾਂ 'ਤੇ ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚੀ। ਮੈਂ ਸਹੀ ਸੀ। ਬਾਬਾ ਜਿਉਂਦਾ ਹੁੰਦਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਪੈਸੇ ਇਕੱਠੇ ਕਰ ਲੈਂਦੇ। ਮੈਂ ਆਪਣੀ ਮਾਂ ਨੂੰ ਜੱਫੀ ਪਾ ਕੇ ਵਾਅਦਾ ਕੀਤਾ ਕਿ ਮੈਂ ਛੇਤੀ ਹੀ ਪੈਸਿਆਂ ਦਾ ਇੰਤਜ਼ਾਮ ਕਰਾਂਗੀ। ਮੈਨੂੰ ਖੁਦ ਨਹੀਂ ਪਤਾ ਸੀ ਕਿ ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਣਗੇ। ਬਾਕੀ ਬੱਚਿਆਂ ਲਈ ਬਾਪ ਦਾ ਪਰਛਾਵਾਂ ਬਹੁਤ ਵੱਡਾ ਵਰਦਾਨ ਹੁੰਦਾ ਹੈ। ਉਹ ਆਪਣੇ ਬੱਚਿਆਂ ਦੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਆਪਣੀ ਜਾਨ ਦਾਅ 'ਤੇ ਲਾ ਕੇ ਵੀ ਦਿੰਦਾ ਹੈ ਅਤੇ ਮੇਰੇ ਲਈ ਆਪਣੇ ਪਿਤਾ ਦੀ ਜਗ੍ਹਾ ਲੈਣਾ ਬਹੁਤ ਮੁਸ਼ਕਿਲ ਸੀ। ਦਿਨ ਇਸ ਤਰ੍ਹਾਂ ਮੁਸ਼ਕਿਲਾਂ ਨਾਲ ਲੰਘ ਰਹੇ ਸੀ। ਮੈਂ ਪੀਜ਼ਾ ਹਾਊਸ ਦੇ ਮੈਂਬਰ ਨਾਲ ਪੈਸਿਆਂ ਬਾਰੇ ਗੱਲ ਕੀਤੀ, ਪਰ ਜਿਸ ਤਰ੍ਹਾਂ ਉਸ ਨੇ ਮੇਰੀ ਗੱਲ ਸੁਣ ਕੇ ਮੇਰੇ ਵੱਲ ਦੇਖਿਆ, ਉਸ ਨੇ ਮੈਨੂੰ ਬਹੁਤ ਗੰਦੀਆਂ ਨਜ਼ਰਾਂ ਨਾਲ ਦੇਖਿਆ। ਉਹ ਮੁੰਡੇ ਅਜੇ ਵੀ ਹਰ ਰੋਜ਼ ਪੀਜ਼ਾ ਹਾਊਸ ਆਉਂਦੇ ਸਨ। ਜਦੋਂ ਮੈਂ ਉਹਨਾਂ ਦਾ ਆਰਡਰ ਲੈਣ ਗਈ ਤਾਂ ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, "ਕੀ ਗੱਲ ਹੈ, ਅੱਜ ਤੁਹਾਡਾ ਚਿਹਰਾ ਪੂਰੀ ਤਰ੍ਹਾਂ ਉਦਾਸ ਹੈ?" ਪਤਾ ਨਹੀਂ ਕਿਉਂ ਉਸ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬਾਰ-ਬਾਰ ਪੁੱਛਣ ਲੱਗਾ ਕਿ ਕੀ ਮੈਂ ਉਸ ਨੂੰ ਆਪਣੀ ਮੁਸ਼ਕਲ ਬਾਰੇ ਦੱਸਣਾ ਚਾਹੁੰਦੀ ਹਾਂ ਜਾਂ ਨਹੀਂ। ਮੈਂ ਵੀ ਉਸ ਨੂੰ ਆਪਣੀ ਸਮੱਸਿਆ ਦੱਸੀ, ਕਿਉਂਕਿ ਮੈਨੂੰ ਵੀ ਕਿਸੇ ਅਜਿਹੇ ਵਿਅਕਤੀ ਦੀ ਤਲਾਸ਼ ਸੀ ਜਿਸ ਕੋਲ ਮੈਂ ਖੁੱਲ੍ਹ ਕੇ ਆਪਣਾ ਦਰਦ ਬਿਆਨ ਕਰ ਸਕਾਂ। ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ ਅਤੇ ਕਿਹਾ ਕਿ ਤੁਸੀਂ ਇੰਨੀ ਛੋਟੀ ਜਿਹੀ ਗੱਲ 'ਤੇ ਪਰੇਸ਼ਾਨ ਹੋ। ਅਸੀਂ ਤੁਹਾਨੂੰ ਆਪਣਾ ਕਾਰਡ ਦਿੱਤਾ ਹੈ ਤਾਂ ਜੋ ਤੁਸੀਂ ਕਿਸੇ ਵੀ ਸਮੱਸਿਆ ਦੀ ਸਥਿਤੀ ਵਿੱਚ ਸਾਨੂੰ ਯਾਦ ਰੱਖ ਸਕੋ। ਹੈਰਾਨੀ ਨਾਲ ਉਹਨਾਂ ਦੇ ਚਿਹਰਿਆਂ ਵੱਲ ਦੇਖਣ ਲੱਗੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਪੰਜ ਅਜਨਬੀ ਮੁੰਡੇ ਮੈਨੂੰ ਪੈਸੇ ਦੇ ਸਕਦੇ ਹਨ, ਪਰ ਉਹਨਾਂ ਪੰਜਾਂ ਨੇ ਤੁਰੰਤ ਮੈਨੂੰ ਲੱਖਾਂ ਰੁਪਏ ਦੇ ਦਿੱਤੇ। ਮੈਂ ਉਸ ਵੱਲ ਹੀ ਦੇਖ ਰਹੀ ਸੀ। ਉਸ ਨੇ ਕਿਹਾ, ਲੱਖ ਰੁਪਏ ਦੇਣਾ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈ, ਪਰ ਮੈਨੂੰ ਵੀ ਉਹਨਾਂ ਦੇ ਕੁਝ ਕੰਮ ਆਉਣਾ ਪਵੇਗਾ। ਮੈਂ ਉਹਨਾਂ ਦੀ ਗੱਲ ਸੁਣ ਕੇ ਘਬਰਾ ਗਈ। ਮੈਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਹ ਮੁੰਡਿਆਂ ਨੂੰ ਮੇਰੇ ਤੱਕ ਕੀ ਕੰਮ ਹੋ ਸਕਦਾ ਹੈ। ਮੈਂ ਘਬਰਾ ਗਈ ਅਤੇ ਕਿਹਾ ਕਿ ਮੈਂ ਇੱਕ ਨੇਕ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ ਅਤੇ ਮੈਂ ਕੋਈ ਗਲਤ ਕੰਮ ਨਹੀਂ ਕਰ ਸਕਦੀ। ਉਸ ਨੇ ਹੱਸ ਕੇ ਕਿਹਾ ਕਿ ਅਸੀਂ ਹੁਣੇ ਤੈਨੂੰ ਦੱਸਿਆ ਹੈ, ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਪਰ ਅੱਜ ਦੇ ਸਮੇਂ ਵਿੱਚ ਲੱਖ ਰੁਪਏ ਕੋਈ ਵੀ ਤੁਹਾਨੂੰ ਨਹੀਂ ਦੇਵੇਗਾ, ਭਾਵੇਂ ਉਹ ਤੁਹਾਡੇ ਨਜ਼ਦੀਕੀ ਰਿਸ਼ਤੇਦਾਰ ਹੀ ਕਿਉਂ ਨਾ ਹੋਣ। ਉਹ ਬਿਲਕੁਲ ਸਹੀ ਸੀ, ਪਰ ਮੈਂ ਆਪਣੀ ਇੱਜ਼ਤ ਗਿਰਵੀ ਰੱਖ ਕੇ ਲੱਖਾਂ ਰੁਪਏ ਨਹੀਂ ਲੈਣਾ ਚਾਹੁੰਦੀ ਸੀ। ਇਸ ਲਈ ਮੈਂ ਉਸ ਨੂੰ ਸਾਫ਼ ਇਨਕਾਰ ਕਰ ਦਿੱਤਾ। ਮੈਂ ਸਥਿਤੀ ਤੋਂ ਪੂਰੀ ਤਰ੍ਹਾਂ ਥੱਕ ਗਈ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮੇਰੀ ਮਾਂ ਅਤੇ ਭੈਣ ਮੇਰਾ ਇੰਤਜ਼ਾਰ ਕਰ ਰਹੀਆਂ ਸਨ। ਮਾਂ ਨੇ ਦੱਸਿਆ ਕਿ ਭੈਣ ਦੇ ਸਹੁਰੇ ਇੱਕ ਮਹੀਨੇ ਬਾਅਦ ਹੀ ਵਿਆਹ ਦੀ ਗੱਲ ਕਰ ਰਹੇ ਹਨ ਅਤੇ ਉਹ ਭੈਣ ਨਾਲ ਉਹ ਆਪਣੇ ਛੋਟੇ ਪੁੱਤਰ ਲਈ ਛੋਟੀ ਨੂੰਹ ਵੀ ਲੈਣਾ ਚਾਹੁੰਦੇ ਹਨ। ਇਸੇ ਤਰ੍ਹਾਂ ਦੋਵੇਂ ਵਿਆਹ ਇੱਕੋ ਖਰਚੇ 'ਤੇ ਕੀਤੇ ਜਾਣਗੇ। ਜਿੱਥੇ ਮੈਂ ਛੋਟੀ ਦੇ ਰਿਸ਼ਤੇ ਬਾਰੇ ਸੁਣ ਕੇ ਖੁਸ਼ ਸੀ, ਉੱਥੇ ਇੱਕ ਮਹੀਨੇ ਦਾ ਸਮਾਂ ਸੁਣ ਕੇ ਮੈਂ ਬਹੁਤ ਡਰ ਗਈ। ਪੈਸਿਆਂ ਦਾ ਕੋਈ ਇੰਤਜ਼ਾਮ ਨਹੀਂ ਸੀ ਹੋ ਸਕਿਆ ਤੇ ਮਾਂ ਮੇਰੀਆਂ ਆਸਾਂ 'ਤੇ ਟਿਕੀ ਹੋਈ ਸੀ। ਮੈਂ ਆਪਣੀ ਭੈਣ ਦੇ ਚਿਹਰੇ 'ਤੇ ਇੱਕ ਨਜ਼ਰ ਮਾਰੀ, ਜਿੱਥੇ ਲੰਬੇ ਸਮੇਂ ਬਾਅਦ ਖੁਸ਼ੀ ਦੀ ਚਮਕ ਨਜ਼ਰ ਆ ਰਹੀ ਸੀ। ਮੈਂ ਭੈਣ ਦੇ ਸਹੁਰਿਆਂ ਨੂੰ ਵੀ ਮਿਲੀ। ਉਹ ਸੱਚਮੁੱਚ ਬਹੁਤ ਚੰਗੇ ਇਨਸਾਨ ਸਨ, ਪਰ ਅੱਜ ਦੇ ਜ਼ਮਾਨੇ ਵਿੱਚ ਸਾਦਗੀ ਅਤੇ ਬਿਨਾਂ ਦਾਜ ਤੋਂ ਰਿਸ਼ਤਾ ਕੌਣ ਲੈਂਦਾ ਹੈ? ਉਹ ਵੀ ਇਸ ਸਮਾਜ ਵਿੱਚ ਰਹਿਣ ਵਾਲੇ ਸਨ। ਮੈਂ ਆਪਣੀਆਂ ਭੈਣਾਂ ਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਵਿਆਹ ਦੀ ਤਾਰੀਖ ਤੈਅ ਕਰੋ ਅਤੇ ਪੈਸੇ ਦਾ ਇੰਤਜ਼ਾਮ ਹੋ ਜਾਵੇਗਾ। ਮੇਰੀਆਂ ਗੱਲਾਂ ਸੁਣ ਕੇ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਪਰ ਉਹ ਇਸ ਗੱਲ ਤੋਂ ਅਣਜਾਣ ਸਨ ਕਿ ਮੇਰੀ ਇੱਜ਼ਤ ਖਰਾਬ ਕਰਨ ਦੇ ਬਦਲੇ ਇਹ ਖੁਸ਼ੀ ਉਹਨਾਂ ਨੂੰ ਮਿਲਣ ਵਾਲੀ ਹੈ। ਅਗਲੇ ਦਿਨ ਮੈਂ ਪੰਜਾਂ ਮੁੰਡਿਆਂ ਤੋਂ ਸਹਿਮਤੀ ਲੈ ਲਈ। ਉਸ ਨੇ ਮੁਸਕਰਾਇਆ ਤੇ ਕਿਹਾ ਕਿ ਪਤਾ ਸੀ ਕਿ ਤੁਸੀਂ ਯਕੀਨਨ ਸਹਿਮਤ ਹੋਵੋਗੇ। ਉਹਨਾਂ ਪੰਜਾਂ ਨੇ ਮੈਨੂੰ ਇੱਕ ਰਾਤ ਲਈ ਆਪਣੇ ਨਾਲ ਲੈ ਜਾਣ ਦੀ ਗੱਲ ਕੀਤੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਸਾਲ ਦਾ ਅੰਤ ਹੋਣ ਕਾਰਨ ਕੰਪਨੀ ਵਿੱਚ ਬਹੁਤ ਕੰਮ ਹੈ ਅਤੇ ਮੈਨੂੰ ਇੱਕ ਕੰਪਨੀ ਵਿੱਚ ਹੀ ਰਹਿਣਾ ਪਵੇਗਾ। ਕੰਪਨੀ ਨੇ ਮੇਰੇ ਕਰਜ਼ੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਇਸ ਲਈ ਮੈਂ ਉੱਥੇ ਰਹਿਣ ਲਈ ਮਜਬੂਰ ਹਾਂ। ਕਰਜ਼ਾ ਪਾਸ ਹੋਣ ਬਾਰੇ ਸੁਣ ਕੇ ਮੇਰੀ ਮਾਂ ਇੰਨੀ ਖੁਸ਼ ਹੋਈ ਕਿ ਉਸ ਨੇ ਮੈਨੂੰ ਰਾਤ ਰਹਿਣ ਦੀ ਇਜਾਜ਼ਤ ਵੀ ਦੇ ਦਿੱਤੀ ਅਤੇ ਮੈਂ ਛੁੱਟੀ ਹੋਣ ਤੋਂ ਬਾਅਦ ਪੀਜ਼ਾ ਹਾਊਸ ਚਲੀ ਗਈ। ਮੈਂ ਉਹਨਾਂ ਪੰਜਾਂ ਮੁੰਡਿਆਂ ਨਾਲ ਗਈ ਸੀ। ਇਹਨਾਂ ਪੰਜਾਂ ਨੇ ਮੈਨੂੰ ਆਪਣੀ ਹਵਸ ਦਾ ਨਿਸ਼ਾਨਾ ਬਣਾਇਆ ਅਤੇ ਜਦੋਂ ਛੇਵਾਂ ਲੜਕਾ ਅੰਦਰ ਆਇਆ ਤਾਂ ਉਹ ਮੈਨੂੰ ਦੇਖ ਕੇ ਚੀਕਣ ਲੱਗਾ, ਕਿਉਂਕਿ ਸਾਰਾ ਬਿਸਤਰਾ ਖੂਨ ਨਾਲ ਲੱਥਪੱਥ ਸੀ ਅਤੇ ਸ਼ਾਇਦ ਮੈਂ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈ ਰਹੀ ਸੀ। ਉਸ ਨੇ ਤੁਰੰਤ ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ ਅਤੇ ਮੈਨੂੰ ਕਾਰ ਵਿੱਚ ਬਿਠਾਇਆ ਅਤੇ ਮੈਨੂੰ ਇੱਕ ਛੋਟੇ ਜਿਹੇ ਹਸਪਤਾਲ ਵਿੱਚ ਲੈ ਆਇਆ, ਜਿੱਥੇ ਸ਼ਾਇਦ ਕੋਈ ਡਾਕਟਰ ਸੀ ਜਿਸ ਨੂੰ ਉਹ ਜਾਣਦਾ ਸੀ। ਕਈ ਘੰਟੇ ICU ਵਿੱਚ ਰਹਿਣ ਤੋਂ ਬਾਅਦ ਮੇਰੀ ਹਾਲਤ ਵਿੱਚ ਥੋੜ੍ਹਾ ਸੁਧਾਰ ਹੋਇਆ, ਪਰ ਮੇਰੀ ਜ਼ਖਮੀ ਸਰੀਰ ਮੇਰੀ ਤਬਾਹੀ ਦੀ ਗਵਾਹੀ ਦੇ ਰਿਹਾ ਸੀ। ਉਹ ਮੁੰਡਾ ਉਹਨਾਂ ਪੰਜਾਂ ਦਾ ਦੋਸਤ ਸੀ, ਪਰ ਉਸ ਵਿੱਚ ਹਜੇ ਵੀ ਇਨਸਾਨੀਅਤ ਬਾਕੀ ਸੀ ਅਤੇ ਉਸ ਨੂੰ ਮੇਰੇ ਤੇ ਤਰਸ ਆਇਆ, ਨਹੀਂ ਤਾਂ ਮੈਂ ਉਸ ਮੰਜੇ ਤੇ ਮਰ ਸਕਦੀ ਸੀ। ਮੈਂ ਆਪਣੀ ਮਾਂ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਮੈਨੂੰ ਮੇਰੀ ਕੰਪਨੀ ਤੋਂ ਰਾਹਤ ਨਹੀਂ ਮਿਲੀ। ਹਸਪਤਾਲ ਦਾ ਸਾਰਾ ਖਰਚਾ ਲੜਕੇ ਨੇ ਖੁਦ ਚੁੱਕਿਆ। ਉਸ ਨੇ ਲੱਖਾਂ ਰੁਪਏ ਲੈ ਕੇ ਮੈਨੂੰ ਦੇ ਦਿੱਤੇ। ਇਹ ਪੰਜੇ ਬਹੁਤ ਹੀ ਅਮੀਰ ਕਾਰੋਬਾਰੀ ਲੋਕਾਂ ਦੇ ਪੁੱਤਰ ਸਨ, ਜੋ ਮੈਨੂੰ ਬਰਬਾਦ ਕੀਤੇ ਬਿਨਾਂ ਮੇਰੀ ਮਦਦ ਨਹੀਂ ਕਰਦੇ ਸਨ। ਮੇਰੇ ਠੀਕ ਹੋਣ ਤੋਂ ਬਾਅਦ ਮੈਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਅਤੇ ਪੈਸੇ ਵੀ ਮੇਰੇ ਹੱਥ ਆ ਗਏ, ਪਰ ਹੁਣ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਉਸ ਲੜਕੇ ਨੇ ਮੈਨੂੰ ਆਪਣੀ ਫੈਕਟਰੀ ਵਿੱਚ ਨੌਕਰੀ ਲਈ ਕਿਹਾ ਅਤੇ ਮੈਨੂੰ ਭਰੋਸਾ ਦਿਵਾਇਆ ਸੀ ਕਿ ਮੈਂ ਉੱਥੇ ਇੱਜ਼ਤ ਨਾਲ ਕੰਮ ਕਰ ਸਕਾਂਗੀ। ਅੱਜ ਮੇਰੀਆਂ ਦੋਵੇਂ ਭੈਣਾਂ ਦਾ ਵਿਆਹ ਹੋ ਗਿਆ ਅਤੇ ਮੈਂ ਉਸ ਲੜਕੇ ਦੀ ਫੈਕਟਰੀ ਵਿੱਚ ਕੰਮ ਕਰਦੀ ਹਾਂ। ਇੱਕ ਗੱਲ ਮੈਂ ਚੰਗੀ ਤਰ੍ਹਾਂ ਜਾਣ ਗਈ ਸੀ ਕਿ ਅੱਜ ਦੇ ਸਮੇਂ ਵਿੱਚ ਬਿਨਾਂ ਕਿਸੇ ਕਾਰਨ ਮਦਦ ਕਰਨ ਵਾਲੇ ਲੋਕਾਂ ਦੀ ਗਿਣਤੀ ਬਹੁਤ ਘੱਟ ਹੈ। ਕੋਈ ਇੱਜ਼ਤਦਾਰ ਬੰਦਾ ਹੀ ਕੰਮ ਕਰਨ ਵਾਲੀਆਂ ਕੁੜੀਆਂ ਨਾਲ ਇੱਜ਼ਤ ਨਾਲ ਪੇਸ਼ ਆਉਂਦੇ ਹਨ, ਕਿਉਂਕਿ ਉਹ ਵੱਡੀ ਮਜਬੂਰੀ ਵਿੱਚੋਂ ਘਰੋਂ ਨਿਕਲਦੀਆਂ ਹਨ। ਭਾਵੇਂ ਉਹ ਤੰਗ ਕੱਪੜੇ ਪਾ ਕੇ ਪੀਜ਼ਾ ਹਾਊਸ ਦੇ ਦਰਵਾਜ਼ੇ ਤੇ ਖੜ੍ਹੀ ਹੋਵੇ ਜਾਂ ਫਿਰ ਕਿਸੇ ਦੇ ਘਰ ਕੰਮ ਕਰਦੀ ਹੋਵੇ। ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਕੁੜੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਰਪਾ ਕਰਕੇ ਸਾਨੂੰ ਟਿੱਪਣੀ ਕਰਕੇ ਦੱਸੋ। ਤੁਹਾਡਾ ਧੰਨਵਾਦ।